ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਕਰਨਲ ਮਾਮਲੇ 'ਚ ਰੋਜ਼ ਕੋਈ ਨਾ ਕੋਈ ਵੱਡੀ ਅਪਡੇਟ ਸਾਹਮਣੇ ਆ ਰਹੀ ਹੈਗੀ ਹੈ। ਹੁਣ ਕਰਨਲ ਦੀ ਬੀਵੀ ਤੇ ਬੇਟਾ ਜਿਹੜੇ ਹੈ, ਉਹ ਕੇਂਦਰੀ ਮੰਤਰੀ ਰਾਜਨਾਥ ਸਿੰਘ ਨੂੰ ਮਿਲੇ ਹੈਗੇ ਆ ਤੇ ਉਹਨਾਂ ਨੇ ਉਸ ਮੁਲਾਕਾਤ ਦੇ ਵਿੱਚ ਕੀ ਗੱਲਬਾਤ ਕੀਤੀ ਹੈ, ਕੀ ਮੰਗ ਰੱਖੀ ਹੈ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਦੇ ਹਾਂ ਉਸ ਤੇ ਵਿਚਾਰ।
ਅੱਠ ਦਿਨ ਲੱਗੇ ਸੀ ਐਫ ਆਈ ਆਰ ਹੁੰਦੇ, ਐਸ I T ਚਾਰ ਵਾਰ ਬਦਲੀ ਗਈ ਹੈ। ਹੁਣ ਤੁਸੀਂ ਇਹ ਦੱਸੋ, ਜਿਹੜੇ ਚਾਰ ਐਸ ਐਚ ਓ ਦਾ ਨਾਮ ਲੈਂਦੇ ਹੋਏ ਪੰਜਾਬ ਦੇ ਆਈ ਪੀ ਐਸ ਅਫਸਰ ਤੱਕ ਡਰਦੇ ਹੈ, ਤੇ ਉਹ ਸਾਨੂੰ ਕੀ ਜਸਟਿਸ ਦੇ?
ਦਾ ਟਾਈਮ ਜੋ ਅੱਤਵਾਦ ਦਾ ਸੀ ਅੱਜ ਤੋਂ ਚਾਲੀ ਸਾਲ ਪਹਿਲਾਂ, ਉਹ ਦੁਬਾਰਾ ਪੰਜਾਬ 'ਚ ਆਉਣ ਵਾਲਾ ਹੈ। ਉਹ ਸਾਰੀਆਂ ਚੀਜ਼ਾਂ ਮੈਂ ਆਦਰਨੀਯ ਰਾਜਨਾਥ ਸਿੰਘ ਜੀ ਦੇ ਧਿਆਨ 'ਚ ਲਿਆਂਦੀ ਹੈ। ਇਸ ਤੋਂ ਬਾਅਦ ਅਮਿਤ ਸ਼ਾਹ ਜੀ ਦੇ ਵੀ ਲਿਆਵਾਂਗੇ। ਲੋੜ ਪਈ ਤਾਂ ਵੱਡਾ ਅੰਦੋਲਨ ਵੀ ਪੰਜਾਬ 'ਚ ਇਹਦੇ ਲਈ ਖੜਾ ਕਰਾਂਗੇ, ਕਿਉਂਕਿ
ਕਰਨਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਆ। ਕਰਨਲ ਦਾ ਪਰਿਵਾਰ ਅੱਜ ਉਹਨਾਂ ਦੀ ਪਤਨੀ ਜਸਵਿੰਦਰ ਕੌਰ ਤੇ ਅੰਗਦ, ਉਹਨਾਂ ਦਾ ਬੇਟਾ ਅੰਗਦ ਬਾਠ ਕੇਂਦਰੀ ਮੰਤਰੀ ਰਾਜਨਾਥ ਨੂੰ ਮਿਲੇ ਨੇ ਤੇ ਕੀ ਵਿਚਾਰਾਂ ਕੀਤੀਆਂ ਨੇ, ਉਹ ਵੀ ਤੁਹਾਨੂੰ ਦੱਸਦੇ ਆ। ਮੈਂ ਤੁਹਾਨੂੰ ਪਹਿਲੇ ਦਿਨ ਜਿਹੜੀ ਗੱਲ ਕਹੀ ਆ, ਅੱਜ ਉਹੀ ਹੋ ਰਹੀ ਆ। ਅੱਜ ਉਹੀ ਪੁਲਿਸ ਦਬਾਅ ਪਾ ਰਹੀ ਆ ਕ੍ਰਾਸ ਕੇਸ ਨੂੰ ਲੈ ਕੇ। ਤੇ ਤੁਹਾਨੂੰ ਹੋਰ ਵੀ ਅੱਗੇ ਗੱਲਬਾਤ ਸੁਣਾਉਣੇ ਆ ਤੇ ਤੁਸੀਂ ਵੀਡੀਓ ਨੂੰ ਜ਼ਰੂਰ ਸਾਰੇ ਨੂੰ ਵੇਖਣਾ ਤੇ ਨਾਲ ਦੀ ਨਾਲ ਸ਼ੇਅਰ ਵੀ ਕਰੀ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲਬਾਤ ਜੋ ਕਰਨੀ ਅੱਜ ਕਰਨਲ ਪਰਿਵਾਰ ਦੇ ਨਾਲ ਜੋ ਘਟਨਾ ਵਾਪਰੀ ਆ, ਉਹਦੇ ਤਹਿਤ ਆਪਾਂ ਰੋਜ਼ ਨਾ ਇੱਕ ਨਾ ਇੱਕ ਅੱਧੀ ਵੀਡੀਓ ਜਿਹੜੀ ਡਾਊਨਲੋਡ ਕਰਦੇ ਆ ਤੇ ਤੁਹਾਡੇ ਤੱਕ ਥੋੜੀ ਘਣੀ ਜਿੰਨੀ ਕੁ ਮਿਲਦੀ ਆ, ਉਹ ਜਾਣਕਾਰੀ ਲੈ ਕੇ ਆਉਣੇ ਆ। ਤੇ ਉਸ ਤੋਂ ਪਹਿਲਾਂ ਮੈਂ ਜਿਹੜੇ ਇੱਕਾ ਦੁੱਕਾ ਜੇ ਜੋ ਬੰਦੇ ਕਮੈਂਟ ਕਰਦੇ ਆ ਮਾੜੇ, ਜੋ ਉਹਨਾਂ ਦੀ ਮਾੜੀ ਸੋਚਣੀ ਆ, ਜੋ ਕਹਿੰਦੇ ਆ ਗੱਲਾਂ, ਭਰਾਵੋ ਅਸੀਂ ਤੁਹਾਡਾ ਮੈਂ ਨੰਬਰ ਵੀ ਲੱਭ ਸਕਦਾਗਾ। ਜਿੰਨਾ ਤੁਸੀਂ ਬੋਲ ਸਕਦੇ ਹੋ, ਉਹਦਾ ਦੁੱਗਣਾ ਅਸੀਂ ਬੋਲਣਾ ਸਾਨੂੰ ਆਉਂਦਾਗਾ। ਸਾਨੂੰ ਤੱਕਲੇ ਵਾਂਗੂ ਸਿੱਧੇ ਕਰਨੇ ਵੀ ਬੰਦੇ ਆਉਂਦੇ ਆ, ਇਹ ਵੀ ਤੁਸੀਂ ਭੁਲੇਖਾ ਨਾ ਪਾਲੋ। ਤੁਹਾਨੂੰ ਚਿੱਠੀ ਪਾ ਕੇ ਨਹੀਂ ਸੱਦਿਆ। ਦੇਖੋ, ਵੀਡੀਓ ਹਰ ਇੱਕ ਦਾ ਅਧਿਕਾਰ ਆ ਥੱਲੇ ਕਮੈਂਟ ਕਰਨੇ ਸਵਾਰਥ ਭਾਸ਼ਾ ਵਿੱਚ। ਭਾਈ ਤੁਹਾਨੂੰ ਤੁਸੀਂ ਜੇ ਕੋਈ ਗਲਤੀ ਲੱਗਦੀ ਹੈ ਸਾਡੇ ਵਿੱਚ, ਉਹ ਤੁਸੀਂ ਕਹਿ ਸਕਦੇ ਹੋ, ਪਰ ਸਵਾਰਥ ਭਾਸ਼ਾ ਹੋਵੇ ਤੇ ਜਿਹੜੀ ਤੁਸੀਂ ਭਾਸ਼ਾ ਵਰਤਦੇ ਹੋ ਭਰਾਵੋ, ਮੈਂ ਉਸੇ ਭਾਸ਼ਾ ਨਹੀਂ ਵਰਤਣਾ ਚਾਹੁੰਦਾ ਤੇ ਨਾ ਹੀ ਮੈਂ ਵਰਤਾਂ, ਕਿਉਂਕਿ ਇਹ ਵੀਡੀਓ ਸਾਡੀਆਂ ਮਾਵਾਂ ਤੇ ਭੈਣਾਂ ਤੱਕ ਵੀ ਜਾਂਦੀ ਆ, ਸਾਡੇ ਹਰ ਇੱਕ ਨੌਜਵਾਨ ਤੱਕ, ਬੱਚਿਆਂ ਤੱਕ, ਬਜ਼ੁਰਗਾਂ ਤੱਕ ਜਾਂਦੀ ਆ। ਤੇ ਤੁਸੀਂ ਮਾੜਾ ਮੋਟਾ ਕਮੈਂਟ ਕਰਨ ਲੱਗੇ ਮਾੜੀ ਮੋਟੀ ਜਿਹੜੀ ਭਾਸ਼ਾ ਵਰਤਦੇ ਹੋ ਭਰਾਵੋ, ਆਪਣੀ ਠੀਕ ਕਰ ਲਓ। ਬਾਕੀ ਕਈ ਬਜ਼ੁਰਗ ਨੇ ਜਿਨ੍ਹਾਂ ਦੀਆਂ ਫੋਟੋਆਂ ਲੱਗੀਆਂ ਨੇ, ਉਹ ਇਹੋ ਜਿਹਾ ਸ਼ਬਦ ਬੋਲਦੇ ਨੇ, ਪਰ ਅਸੀਂ ਨਹੀਂ ਬੋਲ ਸਕਦੇ।
ਅੱਜ ਗੱਲ ਕਰਦੇ ਹਾਂ ਕਰਨਲ ਪਰਿਵਾਰ ਦੇ ਨਾਲ। ਕਰਨਲ ਪਰਿਵਾਰ ਦੀ ਪਤਨੀ ਜਸਵਿੰਦਰ ਕੌਰ ਤੇ ਉਹਨਾਂ ਦਾ ਬੇਟਾ ਅੰਗਦ ਬਾਠ ਅੱਜ ਕੇਂਦਰੀ ਮੰਤਰੀ ਰਾਜਨਾਥ ਸਿੰਘ ਨੂੰ ਮਿਲੇ ਨੇ ਤੇ ਉਹਨਾਂ ਦੇ ਨਾਲ ਜਿਹੜੀ ਵੱਡੀ ਗੱਲਬਾਤ ਕੀਤੀ ਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਤੇ ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜੀ ਮੰਗ ਕੀਤੀ ਆ ਰਾਜਨਾਥ ਤੋਂ ਕਿ ਸੀਬੀਆਈ ਦੀ ਜਿਹੜੀ ਜਾਂਚ ਆ ਉਹ ਕਰਾਈ ਜਾਵੇ। ਸਭ ਤੋਂ ਵੱਡੀ ਤੇ ਅਹਿਮ ਖਬਰ ਇਹ ਆ ਕਿ ਪਰਿਵਾਰ ਨੇ ਇੱਕੋ ਮੰਗ ਰੱਖੀ ਆ ਕਿ ਸੀਬੀਆਈ ਜਾਂਚ ਕਰਾਈ ਜਾਵੇ। ਜੇ ਅਸੀਂ ਦੋਸ਼ੀ ਆ ਤਾਂ ਸਾਡੇ ਉੱਤੇ ਪਰਚਾ ਦਰਜ ਕੀਤਾ ਜਾਵੇ, ਜੇਕਰ ਪੁਲਿਸ ਵਾਲੇ ਦੋਸ਼ੀ ਆ ਤੇ ਪੁਲਿਸ ਵਾਲਿਆਂ ਨੂੰ ਜਿਹੜੀਆਂ ਸਜ਼ਾਵਾਂ ਜ਼ਰੂਰ ਦਿੱਤੀਆਂ ਜਾਣ। ਅੱਜ ਕਰਨਲ ਦਾ ਪਰਿਵਾਰ, ਇੱਕ ਫੌਜ ਦਾ ਕਰਨਲ ਹੋਵੇ, ਅੱਜ ਉਹਦਾ ਪਰਿਵਾਰ ਘਰੇ ਪਤੀ ਬਿਮਾਰ ਪਿਆ ਹੋਵੇ, ਕੁੱਟਿਆ ਪਿਆ ਹੋਵੇ ਪੁਲਿਸ ਨੇ, ਬੇਟੇ ਦਾ ਜਿਹੜਾ ਸਿਰ ਪਾੜਿਆ ਹੋਵੇ, ਉਹ ਨਾਲ ਤੁਰਿਆ ਫਿਰਦਾਗਾ। ਕਿਤੇ ਧਰਨੇ ਲਾਉਂਦੇ ਆ, ਕਿਤੇ ਮੁਜ਼ਾਹਰੇ ਕਰਦੇ ਆ, ਕਦੇ ਹਾਈ ਕੋਰਟ ਜਾਂਦੇ ਆ, ਕਿਤੇ ਮੰਤਰੀ ਨੂੰ ਮਿਲਦੇ ਆ, ਕਦੇ ਡੀਸੀ ਨੂੰ ਮਿਲਦੇ ਆ, ਚੱਕਰ ਕੱਢੀ ਜਾਂਦੇ ਆ। ਅੱਜ ਦੇਸ਼ ਦੇ ਰਾਖਿਆਂ ਦਾ ਇਹ ਹਾਲ ਹੋ ਰਿਹਾ ਤੇ ਤੁਸੀਂ ਤੇ ਅਸੀਂ ਕਾਹਦੇ ਵਿਚਾਰੇ ਆ? ਇਹ ਸੀਬੀਆਈ ਜਾਂਚ ਜੇਕਰ ਹੋ ਜਾਵੇ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜਾ ਤੇਰਾਂ ਮਾਰਚ ਨੂੰ ਐਨਕਾਊਂਟਰ ਕੀਤਾ ਜਸਪ੍ਰੀਤ ਸਿੰਘ ਦਾ ਮੁੰਡਾ, ਜਿਹੜਾ ਕਹਿੰਦੇ ਕਿ ਕੈਨੇਡਾ ਤੋਂ ਆਇਆ, ਇਹਨਾਂ ਨੇ ਕਿਹਾ ਕਿ ਬੱਚਾ ਕਿਡਨੈਪ ਕੀਤਾ, ਉਹ ਸੱਚ ਵੀ ਜਿਹੜਾ ਸਾਹਮਣੇ ਆਉਣਾ ਚਾਹੀਦਾ। ਸਾਡੀਆਂ ਸਿੱਖ ਜਥੇਬੰਦੀਆਂ ਇਹਨਾਂ ਨੂੰ ਆਪਸ ਵਿੱਚ ਵੇਲ ਨਹੀਂ। ਆ ਹਰਨਾਮ ਸਿੰਘ ਧੁੰਮਾ ਦਮਦਮੀ ਟਕਸਾਲ ਦਾ ਬਣਾਇਆ ਹੋਇਆਗਾ ਤੇ ਇਹਨੂੰ ਮਾੜੀ ਮੋਟੀ ਛੰਗ ਚਾਹੀਦੀ ਆ, ਚੱਕ ਕੇ ਮੂੰਹ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਦੇ ਬਾਹਰ ਧਰਨੇ ਲਾਉਣ ਤੱਕ ਜਾਂਦਾਗਾ ਕਿ ਸਿੱਖ ਸਿਰਫ ਕੀ ਗਲਤੀ ਹੈ ਕਿ ਜਥੇਦਾਰ ਆ ਉਹ ਕਾਹਤੋਂ ਬਾਦਲ ਤੇ ਇਹ ਕਿਉਂ ਲਾਏ ਗਏ? ਜਿਹੜਾ ਤੇਰਾ ਕੰਮ ਸੀ ਹਰਨਾਮ ਸਿੰਘ ਬਾਬਾ ਜੀ ਧੁੰਮਾ ਸਾਹਿਬ, ਜਿਹੜਾ ਦਮਦਮੀ ਟਕਸਾਲ ਦਾ ਕੰਮ ਸੀ ਉਹ ਤਾਂ ਤੁਸੀਂ ਕੀਤਾ ਨਹੀਂ, ਸਿੱਖੀ ਦਾ ਪ੍ਰਚਾਰ ਤੁਸੀਂ ਕੀਤਾ ਨਹੀਂ। ਭੋਰਿਆਂ ਦੇ ਵਿੱਚ ਪਾਠ ਕਰਨ ਜਾਣਦੇ ਹੋ ਜਾਂ ਮੂੰਹ ਦੇ ਵਿੱਚ ਗੁਣਗੁਣਾਉਣਾ ਜਾਣਦੇ ਹੋ, ਆਪਣੇ ਆਪ ਨੂੰ ਵੱਡੇ ਸੰਤ ਮੁਖੀ ਕਹਾਉਣੇ, ਲੱਖਾਂ ਦਾ ਇਕੱਠ ਤੁਸੀਂ ਕਰ ਲੈਂਦੇ ਹੋ ਤੇ ਲੋਕ ਵੀ ਜਿਹੜੇ ਨੇ ਕਿ ਭੜਕ ਕੇ ਮਗਰ ਲੱਗ ਜਾਂਦੇ ਆ ਕਿ ਪਤਾ ਨਹੀਂ ਕਿੱਡਾ ਕੁ ਵੱਡਾ ਜਿਹੜਾ ਇਹ ਮੁੱਦਾ ਚੱਲ ਰਿਹਾ ਹੈਗਾ। ਨਾ ਤਾਂ ਅੱਜ ਤੁਹਾਡੇ ਕੋਲ ਇਹ ਆ ਕਿ ਸਿੱਖ ਕੌਮ ਅੱਜ ਈਸਾਈ ਬਣ ਰਹੀ ਆ, ਵੱਡੀ ਪੱਧਰ ਉੱਤੇ ਈਸਾਈ ਧਰਮ ਦੇ ਵਿੱਚ ਰਲੇਵਾਂ ਹੋ ਰਿਹਾ। ਕਦੇ ਆਵਾਜ਼ ਨਹੀਂ ਉਠਾਈ ਤੁਸੀਂ। ਕਿਤੇ ਤੁਸੀਂ ਕੁੰਭ ਦੇ ਮੇਲੇ ਤੇ ਜਾ ਕੇ ਉੱਥੇ ਚੁੰਬੀਆਂ ਲਾਉਣੇ ਹੋ, ਫਿਰ ਕਹਿੰਦੇ ਹੋ ਤੁਸੀਂ ਜੇਕਰ ਅਸੀਂ ਮੈਂ ਚੁੰਬੀ ਲਾ ਲਈ, ਕਹਿੰਦੇ ਇੱਥੇ ਹਿੰਦੂ ਵੀ ਆਉਂਦੇ ਆ ਦਰਬਾਰ ਸਾਹਿਬ 'ਚ ਚੁੰਬੀ ਲਾਉਂਦੇ ਆ।
ਇਹ ਚੌ ਵਰਨਾਂ ਦਾ ਸਾਂਝਾ ਉਪਦੇਸ਼ ਆ ਗੁਰੂ ਦਾ, ਇੱਥੇ ਚਾਰੇ ਦਰਵਾਜ਼ੇ ਖੁੱਲ੍ਹੇ ਆ, ਜੋ ਮਰਜ਼ੀ ਆਵੇ। ਪਰ ਸਿੱਖ ਸਿਧਾਂਤ ਕੀ ਕਹਿੰਦਾ ਹੈਗਾ? ਤੁਸੀਂ ਕਹਿੰਦੇ ਜੀ ਫਲਾਨਾ ਬਾਬਾ ਉੱਥੇ ਗਿਆ, ਫਲਾਨੇ ਮਹਾਂਪੁਰਸ਼ ਉੱਥੇ ਗਏ ਨੇ, ਤੇ ਉਹਨਾਂ ਦੀ ਤੁਸੀਂ ਰੀਸ ਕਿਉਂ ਕਰਦੇ ਹੋ? ਉਹਨਾਂ ਦੀ ਰੀਸ ਕਰਨ ਜੋਗੇ ਪਹਿਲਾਂ ਹੋ ਜਾਓ। ਉਹਨਾਂ ਦੀ ਰੀਸ ਤੁਹਾਤੋਂ ਨਹੀਂ ਹੋਣੀ, ਤੁਸੀਂ ਨਹੀਂ ਕਰ ਸਕਦੇ ਰੀਸ। ਤੁਸੀਂ ਠਾਰਾਂ ਮਾਰਦੇ ਹੋ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵਰਗੀਆਂ, ਉਹਦੀਆਂ ਰੀਸ ਕਰ ਲਓਗੇ ਤੁਸੀਂ? ਪੈਰਾਂ ਵਰਗੇ ਵੀ ਨਹੀਂ, ਰੀਸ ਕਰਨੀ ਤਾਂ ਦੂਰ ਆ। ਜਿੰਨਾ ਤੁਸੀਂ ਸੰਤ ਮਹਾਂਪੁਰਸ਼ਾਂ ਦੀ ਜਾਂ ਗੁਰੂਆਂ ਦੀ ਗੱਲਾਂ ਕਰਦੇ ਹੋ, ਤੇ ਉਹਨਾਂ ਗੁਰੂਆਂ ਦੇ ਤੁਸੀਂ ਕਿੰਨਾ ਕੁ ਜਿਹੜਾ ਨੇੜੇ ਹੋ, ਇਹ ਗੱਲ ਆਪਾਂ ਅਗਲੀ ਵੀਡੀਓ ਵਿੱਚ ਕਰਦੇ ਹਾਂ। ਪਰ ਦੁੱਖ ਆਉਂਦਾ ਜਦੋਂ ਸਾਡੇ ਸਮਾਜ ਦਾ ਜਿਹੜਾ ਤਾਣਾ ਬਾਣਾ ਉਹ ਕੀ ਕੁਛ ਹੋ ਰਿਹਾ ਹੈਗਾ। ਪੰਜਾਬ ਦੇ ਵਿੱਚ ਸਿੱਖਾਂ ਨੂੰ ਕੁੱਟਿਆ ਜਾ ਰਿਹਾ, ਸਿੱਖਾਂ ਨੂੰ ਲਤਾੜਿਆ ਜਾ ਰਿਹਾ, ਸਿੱਖ ਨੌਜਵਾਨਾਂ ਨੂੰ ਸਰੇਆਮ ਗੋਲੀਆਂ ਮਾਰੀਆਂ ਜਾ ਰਹੀਆਂ ਪੁਲਿਸ ਵੱਲੋਂ, ਫੇਕ ਤੇ ਝੂਠੇ ਐਨਕਾਊਂਟਰ ਕੀਤੇ ਜਾ ਰਹੇ ਨੇ। ਸਾਡੇ ਮੁਖੀ ਦਾ ਦਮਦਮੀ ਟਕਸਾਲ ਦਾ ਧੁੰਮੇ ਦਾ ਮੂੰਹ ਨਹੀਂ ਖੁੱਲਦਾ। ਸ਼੍ਰੋਮਣੀ ਕਮੇਟੀ ਨੇ ਜਥੇਦਾਰ ਬਦਲ ਦਿੱਤੇ ਤੇ ਉਧਰ ਪਾਸੇ ਸਾਰਾ ਜਿਹੜਾ ਜੱਗ ਤੁਰ ਉੱਠਿਆ ਕਿ ਪਤਾ ਨਹੀਂ ਕੀ ਉਧਰ ਬੰਬ ਚੱਲ ਗਿਆ ਜਾਂ ਗੋਲਾ ਚੱਲ ਗਿਆ। ਔਰ ਤੁਸੀਂ ਆਪਣਾ ਆਪ ਸਾਂਭ ਲਓ ਜਾਂ ਸਿੱਖੀ ਕੌਮ ਨੂੰ ਸਾਂਭ ਲਓ, ਉਧਰ ਤੁਹਾਡੇ ਤੇ ਮੂੰਹ ਨਹੀਂ ਹੁੰਦਾ। ਤੇ ਤੁਹਾਨੂੰ ਹੁਣ ਮੈਂ ਕੀ ਕੁਝ ਕਵਾਂ। ਅੱਜ ਕਰਨਲ ਦਾ ਪਰਿਵਾਰ ਆ ਥਾਂ ਥਾਂ ਕੇ ਭੜਕਦਾ ਫਿਰਦਾ। ਮੈਂ ਇਹ ਗੱਲ ਕਹੂੰਗਾ, ਮਾਫ ਕਰਨਾ ਜੇ ਗੱਲ ਕਿਸੇ ਨੂੰ ਕੌੜੀ ਲੱਗੀ, ਮਾਫ ਕਰ ਦੇਣਾ। ਮੈਂ ਮੈਂ ਤੁਹਾਨੂੰ ਪਹਿਲਾਂ ਦੁਬਾਰੇ ਬੇਨਤੀ ਕਰਦਾ, ਕਿਉਂਕਿ ਸ਼ਬਦ ਕਈ ਵਾਰੀ ਅਜਿਹੇ ਕਈ ਵਾਰੀ ਬੰਦਾ ਦੂਸਰੇ ਪਾਸੇ ਲੈ ਜਾਂਦਾ। ਪਰ ਅਸੀਂ ਤਾਂ ਉਸ ਦਿਨ ਤੋਂ, ਜਿਸ ਦਿਨ ਤੋਂ ਕਰਨਲ ਪਰਿਵਾਰ ਦੇ ਨਾਲ ਜਿਹੜੀ ਕੁੱਟਮਾਰ ਹੋਈ ਆ, ਧੱਕਾਸ਼ਾਹੀ ਹੋਈ ਆ, ਉਸ ਦਿਨ ਦੇ ਭਾਈ ਕਰਨਲ ਪਰਿਵਾਰ ਦੇ ਹੱਕ ਦੇ ਵਿੱਚ ਆਵਾਜ਼ ਉਠਾਉਂਦੇ ਆ ਤੇ ਉਠਾਉਂਦੇ ਰਹਾਂਗੇ। ਇਨਸਾਨੀਅਤ ਤੌਰ ਤੇ ਦੇਸ਼ ਦੇ ਰਾਖੇ ਆ, ਕਾਨੂੰਨ ਦੇ ਰਾਖੇ ਆ। ਜੇਕਰ ਭਾਈ ਫੌਜੀ ਸੇਫ ਨਹੀਂ ਇੱਥੇ, ਜੇ ਆਰਮੀ ਦੇ ਨੌਜਵਾਨ ਸੇਫ ਨਹੀਂ, ਜੇ ਇੱਥੇ ਕਰਨਲ ਸਾਹਿਬ ਸੇਫ ਨਹੀਂ, ਤਾਂ ਅਸੀਂ ਕਾਹਦੇ ਸੇਫ ਹਾਂ? ਸਭ ਤੋਂ ਵੱਡਾ ਦੁੱਖ ਇਹ ਲੱਗਦਾਗਾ। ਸਾਡੀ ਭੈਣ ਉਹ ਵਿਚਾਰੀ ਚੀਕ ਚੀਕ ਕੇ ਕਹਿ ਰਹੀ ਆ ਕਿ ਮੇਰਾ ਪਤੀ ਨੂੰ ਇਨਸਾਫ ਮਿਲੇ, ਸੀਬੀਆਈ ਦੀ ਜਾਂਚ ਕਰੀ ਜਾਵੇ, ਤੇ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ। ਪੁਲਿਸ ਕਹਿੰਦੇ ਜੀ ਇਨਕੁਆਇਰੀ ਕਰਾਂਗੇ ਪੰਤਾਲੀ ਦਿਨਾਂ ਦੇ ਵਿੱਚ। ਤੇ ਅੱਜ ਹੀ ਪੁਲਿਸ ਉੱਤੇ ਜਿਹੜਾ ਹੁਣ ਜਦੋਂ ਇਹ ਚੱਲ ਪਿਆ ਕਿ ਹੁਣ ਇਹ ਕੋਰਟ ਵੱਲ ਤੁਰ ਪਏ, ਤੇ ਉਹਨਾਂ ਉੱਤੇ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਹੋ ਗਿਆ। ਹਾਲੇ ਤੱਕ ਇੱਕ ਪੁਲਿਸ ਵਾਲਾ ਨਹੀਂ ਫੜਿਆ, ਗ੍ਰਿਫਤਾਰ ਨਹੀਂ ਕੀਤਾ। ਸ਼ਹਿ ਕਿਹਦੀ ਆ ਉਹ ਤੁਹਾਨੂੰ ਸਾਰਾ ਪਤਾ, ਨਾਨਕ ਸਿੰਘ ਐਸਐਸਪੀ ਤੇ ਨਾਲ ਹੀ ਸਰਕਾਰ ਖੜੀ ਆ। ਐਸਐਸਪੀ ਦੀ ਕੀ ਮਜਾਲ ਸੀ ਜੇਕਰ ਭਗਵੰਤ ਮਾਨ ਖੜਾ ਹੁੰਦਾ ਨਾਲ। ਭਗਵੰਤ ਮਾਨ ਹੁਣ ਇਕੱਤੀ ਤਰੀਕ ਨੂੰ ਮਿਲਦਾ ਤੇ ਫਿਰ ਦਬਾਅ ਪਾਊਗਾ ਪਰਿਵਾਰ ਤੇ, ਤੇ ਸਿਰਫ ਇੱਕ ਬਹਾਨੇਬਾਜ਼ੀ ਘੜ ਕੇ ਜਿਹੜਾ ਇੱਕ ਕਿ ਜੀ ਤੇ ਨਹੀਂ ਇਹ ਫਲਾਨਾ ਜੀ ਐਂ ਧਮਕਾ ਜੀ ਜਬ ਜੋ ਲੀਡਰ ਕਰਦੇ ਆ। ਸੂਤਰਾਂ ਤੇ ਵੀ ਪਤਾ ਲੱਗਿਆ ਕਿ ਜਿਹੜਾ ਪੁਲਿਸ ਆ ਉਹ ਕ੍ਰਾਸ ਕੇਸ ਬਣਾਉਣ ਨੂੰ ਤਿਆਰ ਆ। ਪਹਿਲਾਂ ਤੁਹਾਨੂੰ ਇੱਕ ਮੈਂ ਵੀਡੀਓ ਸੁਣਾਦਾ, ਫਿਰ ਅੱਗੇ ਗੱਲਬਾਤ ਕਰਦੇ ਆ।
ਮੁਕਾਬਲਾ ਕਰਕੇ ਡਰੱਗ ਕੇਸ ਪਾ ਕੇ ਉਹ ਪਟਿਆਲਾ ਸੈਂਟਰਲ ਜੇਲ੍ਹ 'ਚ ਪਾਇਆ ਹੋਇਆ। ਪੰਜਾਬ ਦੇ ਲਾਅ ਐਂਡ ਆਰਡਰ ਦੀ ਹਾਲਾਤ ਇੰਨੇ ਖਰਾਬ ਹੋ ਚੁੱਕੇ ਨੇ ਕਿ ਮੈਨੂੰ ਲੱਗਦਾ ਕਿ ਉੱਨੀ ਸੌ ਪਚਾਸੀ ਵਾਲਾ ਟਾਈਮ ਜੋ ਅੱਤਵਾਦ ਦਾ ਸੀ ਅੱਜ ਤੋਂ ਚਾਲੀ ਸਾਲ ਪਹਿਲਾਂ, ਉਹ ਦੁਬਾਰਾ ਪੰਜਾਬ 'ਚ ਆਉਣ ਵਾਲਾ ਹੈ। ਉਹ ਸਾਰੀਆਂ ਚੀਜ਼ਾਂ ਮੈਂ ਆਦਰਨੀय ਰਾਜਨਾਥ ਸਿੰਘ ਜੀ ਦੇ ਧਿਆਨ 'ਚ ਲਿਆਂਦੀ ਹੈ। ਇਸ ਤੋਂ ਬਾਅਦ ਅਮਿਤ ਸ਼ਾਹ ਜੀ ਦੇ ਵੀ ਲਿਆਵਾਂਗੇ। ਲੋੜ ਪਈ ਤਾਂ ਵੱਡਾ ਅੰਦੋਲਨ ਵੀ ਪੰਜਾਬ 'ਚ ਇਹਦੇ ਲਈ ਖੜਾ ਕਰਾਂਗੇ, ਕਿਉਂਕਿ ਆਹ ਅਸੀਂ ਤਾਂ ਸੋਚ ਰਹੇ ਸੀ ਵੀ ਸਾਡੇ ਨਾਲ ਇਨਸਾਫ ਹੋਵੇ, ਅਸੀਂ ਹੋਰ ਕੁਝ ਮੰਗ ਹੀ ਨਹੀਂ ਸੀ ਰਹੇ ਸੀ। ਉਲਟਾ ਪੁਲਿਸ ਅਫਸਰਾਂ ਨੂੰ ਬਚਾਉਣ ਕਰਕੇ ਸਾਡੇ ਤੇ ਐਫ ਆਈ ਆਰ ਕਰਨ ਨੂੰ ਫਿਰਦੇ ਨੇ ਕਿ ਬੇਦਾਗ ਛਵੀ ਦੇ ਅਸੀਂ ਲੋਕ ਹਾਂ, ਸਾਡੇ ਤੇ ਝੂਠਾ ਅਸਲਾ ਰੱਖ ਕੇ ਜਾਂ ਡਰੱਗ ਦਾ ਕੇਸ ਪਾਉਣਾ ਚਾਹੁੰਦੇ ਨੇ। ਇਸ ਲੈਵਲ ਤੇ ਮਾਨਸਿਕਤਾ ਹੋਗੀ ਇਹਨਾਂ ਦੀ।
संतुष्ट आप मुलाकात से?
मैं आदरणीय राजनाथ सिंह का बहुत बहुत धन्यवाद करता हूँ। पंद्रह बीस मिनट उन्होंने पूरी बात सुनी है और हमें आश्वासन भी दिया है कि आपके साथ जस्टिस होगा, हम आपके साथ हैं। किसी भी आर्मी ऑफिसर के साथ या सिविलियन के साथ किसी प्रकार का इनजस्टिस हम बर्दाश्त नहीं करेंगे।
ਅੱਗੇ ਵੀਡੀਓ ਸੁਣਾਉਣੇ ਆ ਤੁਹਾਨੂੰ, ਹੋਰ ਸੁਣ ਲਓ ਕਿ ਪਰਿਵਾਰ ਦੀ ਦੁਹਾਈ ਕੀ ਅੱਜ।
मैं और सब मतलब उल्टा हमारा साथ देने की जगह हमें सब सिस्टम के साथ लड़ना पड़ रहा है। उन्हें हमें आश्वासन दिया है कि हमें जस्टिस मिलेगा और यहाँ से डेफिनेटली वहाँ तक बात जाएगी और इन्वेस्टिगेशन।
क्या बात आपने रखी उनके साथ?
जो हमारी CBI की मांग थी और बाकी हमारी जो वहाँ हमने जो दुर्घटना हुई है उसके लिए जस्टिस के लिए मांग रखी। ਅੱਠ ਦਿਨ ਲੱਗੇ ਸੀ ਐਫ ਆਈ ਆਰ ਹੁੰਦੇ, ਐਸ I T ਚਾਰ ਵਾਰ ਬਦਲੀ ਗਈ ਹੈ। ਹੁਣ ਤੁਸੀਂ ਇਹ ਦੱਸੋ, ਜਿਹੜੇ ਚਾਰ ਐਸਐਚਓ ਦਾ ਨਾਮ ਲੈਂਦੇ ਹੋਏ ਪੰਜਾਬ ਦੇ ਆਈਪੀਐਸ ਅਫਸਰ ਤੱਕ ਡਰਦੇ ਹੈ, ਤੇ ਉਹ ਸਾਨੂੰ ਕੀ ਜਸਟਿਸ ਦੇ? ਇੱਕ ਵਾਰੀ ਮਾਨ ਸਾਹਿਬ ਦੀ ਸਰਕਾਰ ਤੋਂ ਕਿਸੇ ਨੇ ਫੋਨ ਕਰਕੇ ਤੱਕ ਨਹੀਂ ਪੁੱਛਿਆ ਕਿ ਤੁਹਾਡਾ ਕੀ ਹਾਲ ਹੈ। ਔਰ ਦੂਜੀ ਗੱਲ ਮੈਂ ਮਾਨ ਸਾਹਿਬ ਨੂੰ ਬੋਲਾਂਗੀ, ਕੱਲ ਮਾਨ ਸਾਹਿਬ ਦੀ ਬੇਟੀ ਦਾ ਜਨਮ ਦਿਨ ਸੀਗਾ ਸਾਲ ਦਾ, ਤੇ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਹੋਰ ਕਹਾਂਗੀ ਕੱਲ ਤੁਹਾਡੇ ਕੋਲ ਦੂਜੀ ਬੇਟੀ ਆ ਰਹੀ ਹੈ ਤੇ ਉਸ ਨੂੰ ਇਨਸਾਫ। ਮੈਂ ਸਾਰੇ ਪ੍ਰਸ਼ਾਸਨ, ਸਾਰੇ ਸਰਕਾਰ, ਸਾਰੇ ਪੁਲਿਸ ਵਾਲਿਆਂ ਦੇ ਅਗੇਂਸਟ ਜਿਨ੍ਹਾਂ ਨੇ ਉਹਨਾਂ ਨੇ ਮੈਨੂੰ ਧਮਕੀਆਂ ਦਿੱਤੀ ਸੀ ਕੰਪਰੋਮਾਈਜ਼ ਕਰਨ ਲਈ ਕਿ ਤੁਹਾਡੇ ਕੋਲ ਕੋਈ ਆਪਸ਼ਨ ਨਹੀਂ ਹੈ।
ਮੈਂ ਤੁਹਾਨੂੰ ਪਹਿਲੇ ਦਿਨ ਵੀ ਕਿਹਾ ਸੀ ਤੇ ਲੋਕਾਂ ਨੂੰ ਜਿਹੜਾ ਲੱਗਦਾ ਕਿ ਪਤਾ ਨਹੀਂ ਜੀ ਇਹ ਆਪਣੇ ਤੌਰ ਤੇ ਕਹਿ ਰਹੇ ਆ। ਬੇਸ਼ੱਕ ਪੁਲਿਸ ਸੂਤਰਾਂ ਮੁਤਾਬਕ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਵਿਖੇੜਾ ਪਿਆ ਹੋਇਆਗਾ, ਆਪਸ ਦੇ ਵਿੱਚ ਵੀ ਉਹ ਲੜ ਪਏ ਨੇ। ਇਹ ਵੀ ਸੂਤਰਾਂ ਤੋਂ ਜਾਣਕਾਰੀ ਸਾਹਮਣੇ ਆਈ ਆ ਕਿ ਆਪਸ ਦੇ ਵਿੱਚ ਉਹਨਾਂ ਦੀ ਲੜਾਈ ਕਿਵੇਂ ਹੋਈ ਆ, ਤੂੰ ਤੂੰ ਮੈਂ ਮੈਂ ਹੋਈ ਆ। ਇਹ ਵੀ ਸਭ ਤੋਂ ਵੱਡੀ ਖਬਰ ਆ। ਉਹ ਆਉਣ ਵਾਲੇ ਜਿਹੜਾ ਮੁਲਾਜ਼ਮ ਆ, ਹੋ ਸਕਦਾ ਕਿ ਤਿੰਨ ਮੁਲਾਜ਼ਮ ਨੇ ਜਿਹੜੇ ਕਿ ਉਹ ਬਾਗੀ ਹੋ ਜਾਣ ਦੂਜੇ ਮੁਲਾਜ਼ਮਾਂ ਦੇ ਨਾਲੋਂ। ਦੂਸਰੀ ਖਬਰ ਜਿਹੜੀ ਇਹ ਪਤਨੀ ਆ, ਕਰਨਲ ਬਾਠ ਦੀ ਪਤਨੀ ਕਹਿ ਰਹੀ ਆ ਕੰਪਰੋਮਾਈਜ਼ ਕਰਨ ਨੂੰ ਦਬਾਅ ਪਾ ਰਹੇ ਨੇ ਤੇ ਜਿਹੜਾ ਦੂਸਰਾ ਮੁਕੱਦਮਾ ਦਰਜ ਵੀ ਇਹਨਾਂ ਉੱਤੇ ਜਿਹੜਾ ਕਰਿਆ ਜਾਊਗਾ, ਕ੍ਰਾਸ ਕੇਸ ਜਿਹੜਾ ਬਣਾਇਆ ਜਾਊਗਾ।
ਅੱਜ ਇਹ ਹਾਲਾਤ ਨੇ, ਇਹ ਪੁਲਿਸ ਹਮੇਸ਼ਾ ਕਰਦੀ ਆ ਰਹੀ ਹੈ, ਇਹ ਪਹਿਲੀ ਵਾਰ ਨਹੀਂ ਹੋਇਆ, ਪਰ ਇਹ ਪਹਿਲੀ ਵਾਰ ਇਹ ਹੋ ਰਿਹਾ ਕਿ ਕਰਨਲ ਪਰਿਵਾਰ ਦੇ ਨਾਲ ਹੋ ਰਿਹਾ। ਐਡੇ ਵੱਡੇ ਅਫਸਰ ਹੋਣ ਪੁਲਿਸ ਆਪਣੇ ਫੌਜ ਦੇ, ਉਹਨਾਂ ਦੇ ਨਾਲ ਇਹ ਹੋ ਰਿਹਾ, ਪਹਿਲੀ ਵਾਰ ਮੈਂ ਇਹ ਵੇਖ ਰਿਹਾ। ਆਮ ਜਨਤਾ ਦੇ ਨਾਲ ਤਾਂ ਇਹ ਹੁੰਦੀ ਆ ਧੱਕੇਸ਼ਾਹੀ, ਇਹ ਅਸੀਂ ਦੇਖ ਹੀ ਰਹਿੰਦੇ ਆ, ਰੋਜ਼ਾਨਾ ਵੇਖਦੇ ਆ। ਪਰ ਤੁਸੀਂ ਕੀ ਚਾਹੁੰਦੇ ਹੋ ਕਿ ਪੰਜਾਬ ਸਰਕਾਰ ਇਨਸਾਫ ਦੇ ਦੂਗੀ? ਕੀ ਚਾਹੁੰਦੇ ਹੋ ਕਿ ਪੰਜਾਬ ਪੁਲਿਸ ਇਨਸਾਫ ਦੇ ਦੂਗੀ? ਕੀ ਤੁਹਾਨੂੰ ਲੱਗਦਾਗਾ ਕਿ ਇਨਸਾਫ ਮਿਲ ਜਾਊਗਾ? ਜੇ ਫਿਰ ਅਸੀਂ ਗੱਲਾਂ ਕਹਿਣੇ ਆ, ਕਈਆਂ ਨੂੰ ਕੌੜੀਆਂ ਲੱਗਦੀਆਂ ਨੇ, ਕਈਆਂ ਦੇ ਚਲੂਣੇ ਲੜਦੇ ਆ, ਮਿਰਚਾਂ ਲੜਦੀਆਂ, ਫਿਰ ਸਾਨੂੰ ਗੱਲਾਂ ਕੁਝ ਕਹਿਣੀਆਂ ਪੈਂਦੀਆਂ ਨੇ। ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਤੇ ਅੱਜ ਵੀ ਕਹਿਣਾ ਕਿ ਪਰਿਵਾਰ ਦਾ ਜੇਕਰ ਕੇਂਦਰੀ ਮੰਤਰੀ ਰਾਜਨਾਥ ਸਿੰਘ ਜਾਂ ਕੋਈ ਹੋਰ ਮੰਤਰੀ, ਗ੍ਰਹਿ ਮੰਤਰੀ ਗੱਲਬਾਤ ਸੁਣ ਲਵੇ ਤਾਂ ਚੰਗੀ ਗੱਲ ਆ, ਤੇ ਪੰਜਾਬ ਸਰਕਾਰ ਤੋਂ ਕੋਈ ਆਸ ਨਾ ਭਾਲੋ, ਪੰਜਾਬ ਪੁਲਿਸ ਤੋਂ ਕੋਈ ਆਸ ਨਾ ਤੁਸੀਂ ਲਾਵੋ। ਇਹ ਸਰਕਾਰ ਕਹਿ ਕੇ ਆਈ ਸੀ ਅਸੀਂ ਬਰਗਾੜੀ ਦਾ ਜਿਹੜਾ ਘਟਨਾ ਵਾਪਰੀ ਆ ਬਹਿਬਲ ਕਲਾਂ ਦੇ ਵਿੱਚ, ਬੇਅਦਬੀ ਦੋਸ਼ੀਆਂ ਨੂੰ ਚੌਵੀ ਘੰਟੇ ਦੇ ਅੰਦਰ ਕਰ ਦੇਵਾਂਗੇ। ਤਿੰਨ ਸਾਲ ਦਾ ਪੂਰਾ ਸਮਾਂ ਹੋ ਗਿਆ, ਉੱਪਰ ਹੋ ਗਿਆ ਤਿੰਨ ਸਾਲ ਤੋਂ। ਦੱਸੋ ਕੋਈ ਦੋਸ਼ੀ ਫਾਹੇ ਟੰਗੇ ਆ, ਕੋਈ ਦੋਸ਼ੀ ਨੂੰ ਜੇਲ੍ਹ ਹੋਈ ਆ, ਕਿਸੇ ਨੂੰ ਘੰਟੇ ਦੀ ਕੈਦ ਹੋਈ ਆ? ਦੱਸ ਦਿਓ। ਨਸ਼ੇ ਦਾ ਲੱਕ ਤੋੜ ਦੇਵਾਂਗੇ, ਨਸ਼ਾ ਗਲੀ ਗਲੀ ਹੋ ਗਿਆ ਆ, ਚਾਰ ਮਕਾਨ ਢਾਹ ਕੇ ਕਿਸੇ ਦੇ, ਇਹ ਨਸ਼ਾ ਇਸ ਤਰ੍ਹਾਂ ਬੰਦ ਨਹੀਂ ਹੁੰਦਾ ਕਿ ਤੁਸੀਂ ਚਾਰ ਬੁਲਡੋਜ਼ਰ ਲੋਕਾਂ ਦੇ ਵਿੱਚ ਆਪਣੀ ਵਾਹ ਵਾਹ ਖੱਟਣ ਦੇ ਵਾਸਤੇ ਜੀ ਬੜੀ ਸਰਕਾਰ ਸਖਤ ਐਕਸ਼ਨ ਲੈਤਾ ਜੀ, ਸਰਕਾਰ ਨੇ ਬੜਾ ਕੀਤਾ। ਤੁਸੀਂ ਅੱਜ ਇੱਕ ਇਨਸਾਫ ਫੌਜੀ ਦੀ ਜਿਹੜੀ ਪਰਿਵਾਰ ਆ, ਕਰਨਲ ਦਾ ਜਿਹੜਾ ਪਰਿਵਾਰ ਆ, ਉਹਨੂੰ ਇਨਸਾਫ ਨਹੀਂ ਦੇ ਰਹੇ, ਤੇ ਤੁਸੀਂ ਕਹਿ ਰਹੇ ਹੋ ਕਿ ਮੈਂ ਤਿੰਨ ਕਰੋੜ ਦਾ ਰਾਖਾ। ਭਗਵੰਤ ਮਾਨ ਜੀ, ਤਿੰਨ ਕਰੋੜ ਲੋਕਾਂ ਨੂੰ ਇਨਸਾਫ ਤੁਸੀਂ ਕਿਵੇਂ ਦੇ ਦੋਗੇ? ਇੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਉਹ ਜਿਹਦੀ ਐਡੀ ਵੱਡੀ ਪਹੁੰਚ ਆ, ਜਿਹੜੇ ਕਿ ਰਾਜਨਾਥ ਕੇਂਦਰੀ ਮੰਤਰੀ ਤੱਕ ਪਹੁੰਚ ਕਰ ਸਕਦੇ ਆ, ਜਿਹੜੇ ਗ੍ਰਹਿ ਮੰਤਰੀ ਮਿਲ ਸਕਦੇ ਆ, ਆ ਬੰਦਾ ਤਾਂ ਤੁਹਾਡਾ ਇੱਥੇ ਕੋਈ ਹੋਮਗਾਰਡ ਵਾਲਾ ਨਹੀਂ ਬਣਨ ਦਿੰਦਾ ਥਾਣੇ ਦੇ ਵਿੱਚ, ਉਹਦੇ ਉਹ ਮਗਰ ਪੈ ਜਾਂਦਾ, ਉਹ ਰੋਅਬ ਝਾੜਦਾ ਗਾ। ਤੇ ਆਮ ਲੋਕਾਂ ਦਾ ਜੀਣਾ ਦੁੱਭਰ ਹੋਇਆ ਪਿਆ ਪੰਜਾਬ ਦੇ ਵਿੱਚ, ਗੁੰਡਾਗਰਦੀ, ਨੰਗਾ ਨਾਚ, ਲੁੱਟਾਂ ਖੋਹਾਂ, ਗੋਲੀਆਂ, ਡਾਕੇ, ਕੀ ਕੁਛ ਹੋ ਰਿਹਾ ਹੈਗਾ, ਅਤਿਆਚਾਰ ਹੋ ਰਿਹਾ ਹੈਗਾ, ਫੇਕ ਐਨਕਾਊਂਟਰ ਹੋ ਰਹੇ ਨੇ। ਅੱਜ ਜ਼ਬਰ ਤੇ ਜ਼ੁਲਮ ਦਾ ਜਿਹੜਾ ਰਾਜ ਆ, ਮੈਂ ਕਹਿੰਦਾ ਕਿ ਇਹ ਚੱਲ ਰਿਹਾ ਹੈਗਾ। ਅੱਜ ਬਹੁਤੇ ਲੋਕ ਬੇਸ਼ੱਕ ਮੈਂ ਕਹਿਣਾ ਕਿ ਤੁਹਾਡੇ ਨਾਲ ਹੋਣ, ਰਹਿਣ, ਤੁਹਾਡੇ ਗੁਣ ਗਾਉਣ, ਪੁਲਿਸ ਦੇ ਗੁਣ ਗਾਉਣ, ਪਰ ਸੱਚ ਨੂੰ ਸੱਚ ਕਹੋ। ਇੰਨੀ ਕੁ ਜੁਰਤ ਰੱਖੋ ਕਿ ਭਾਈ ਇਹ ਸੱਚ ਆ, ਇਹਦੇ ਆ ਜਿਹੜਾ ਇਹ ਦਬਾਇਆ ਨਹੀਂ ਦਬਦਾ ਹੁੰਦਾ, ਇਹ ਕੱਲ੍ਹ ਨੂੰ ਜਿਹੜਾ ਵੱਡਾ ਭਾਂਬੜ ਬਣ ਕੇ ਜਿਹੜਾ ਮੱਚ ਸਕਦਾਗਾ। ਇਹ ਆ ਸਿੱਧੀ ਕਿਹਾਗਾ ਕਰਨਲ ਪਰਿਵਾਰ ਨੇ ਕਿ ਜੇਕਰ ਸਾਡੀ ਪੰਜਾਬ ਸਰਕਾਰ ਨੇ ਨਹੀਂ ਸੁਣੀ, ਕੇਂਦਰੀ ਮੰਤਰੀ ਨੇ ਨਹੀਂ ਸੁਣੀ, ਅਸੀਂ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਅੰਦੋਲਨ ਕਰਾਂਗੇ।
ਕਦੇ ਕਿਸਾਨਾਂ ਉੱਤੇ ਤੁਸੀਂ ਲਾਠੀ ਚਾਰਜ ਕਰਦੇ ਹੋ, ਉਹ ਕਿਸਾਨਾਂ ਦਾ ਤੁਸੀਂ ਸਾਰਾ ਕੁਝ ਲੁੱਟ ਕੇ ਲੈ ਜਾਂਦੇ ਹੋ। ਕਦੇ ਸਿੱਖਾਂ ਦੇ ਨਾਲ ਵਧੀਕੀਆਂ ਕਰਦੇ ਹੋ। ਅੰਮ੍ਰਿਤਪਾਲ ਦੇ ਕਰੀਬ ਪੰਜਾਹ ਸਾਥੀਆਂ ਨੂੰ ਤੁਸੀਂ ਦੋ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ। ਉਹਨਾਂ ਨੇ ਦੱਸੋ ਕਿਹੜੀ ਗਾਂ ਮਾਰਤੀ, ਕਿਹੜਾ ਉਹਨਾਂ ਨੇ ਗੋਲਾ ਚਲਾਤਾ, ਕਿਹੜਾ ਉਹਨਾਂ ਤੇ ਬੰਬ ਬਰੂਦ ਫੜਿਆ ਗਿਆ? ਕਿ ਤੁਸੀਂ ਇਹ ਅਤਿਆਚਾਰ ਇਹ ਕਰ ਲਿਆ ਕਿ ਅਸੀਂ ਨੱਬੇ ਦਾ ਦਹਾਕਾ ਇਹਨਾਂ ਨੂੰ ਯਾਦ ਕਰਾਉਣਾ ਸਿੱਖਾਂ ਨੂੰ, ਕਿਤੇ ਇਹ ਦੁਬਾਰੇ ਭੁੱਲ ਨਾ ਜਾਣ। ਅਸੀਂ ਕੇਪੀਐਸ ਗਿੱਲ ਵਰਗੇ ਮੰਤਰੀ ਜਿਹੜੇ ਨੇ ਮੁਖੀ ਨੇ ਉਹਨਾਂ ਨੂੰ ਬਣਾਉਣਾਗਾ, ਸੁਮੇਧ ਸੈਣੀ ਵਰਗੇ ਬਣਾਉਣਾਗਾ, ਸਵਰਨ ਘੋਟਣੇ ਵਰਗੇ ਬਣਾਉਣਾਗਾ। ਅੱਜ ਸਿੱਖਾਂ ਦਾ, ਜੇ ਅੱਜ ਸਿੱਖ ਫੌਜੀ ਆ, ਜੇ ਕਿਸੇ ਹੋਰ ਕਿਸੇ ਮਜ਼ਹਬ ਦਾ ਹੁੰਦਾ ਤੇ ਹੋਰ ਮੈਜੋਰਟੀ ਦਾ ਹੁੰਦਾ ਤੇ ਘੰਟੇ ਦੇ ਵਿੱਚ ਇਨਸਾਫ ਲੈ ਲੈਂਦੇ ਅਗਲੇ, ਪਰ ਅੱਜ ਇਹ ਸਿੱਖ ਪਰਿਵਾਰ ਆ, ਇਸ ਕਰਕੇ ਇਨਸਾਫ ਨਹੀਂ ਮਿਲ ਰਿਹਾ। ਤੇ ਬਹੁਤ ਦੁੱਖ ਦੀ ਗੱਲ ਆ, ਬੜੀ ਦੁੱਖ ਨਾਲ ਗੱਲਾਂ ਕਹਿਣੀਆਂ ਪੈ ਰਹੀਆਂ ਨੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਠੀਕ ਹੈ ਕਿ ਕੁਝ ਲੋਕ ਹੁੰਦੇ ਨੇ ਕਿ ਭਾਈ ਭੇਡਾਂ ਹੁੰਦੀਆਂ ਨੇ ਜਿਹੜੀਆਂ ਕਾਲੀਆਂ, ਉਹ ਮੈਂ ਤੁਹਾਨੂੰ ਪਿਆ ਮਹਿਕਮੇ 'ਚ ਵੀ ਹੁੰਦੀਆਂ, ਹਰ ਸੁਸਾਇਟੀ ਵਿੱਚ ਵੀ ਹੁੰਦੀਆਂ, ਕਮੈਂਟ ਕਰਨ ਵਾਲੇ ਵਿੱਚ ਵੀ ਹੁੰਦੀਆਂ ਨੇ। ਚਲੋ ਮੈਨੂੰ ਕਿਸੇ ਦੀ ਪਰਵਾਹ ਨਹੀਂ। ਤੇ ਇਸ ਵੀਡੀਓ ਨੂੰ ਆਪਣੀ ਇਨਸਾਨੀਅਤ ਤੌਰ ਤੇ ਦੇਖੋ, ਫਰਜ਼ ਬਣਦਾ ਆਪਣਾ ਕਿ ਆਪਾਂ ਕਿਸੇ ਦੁਖੀ ਪਰਿਵਾਰ ਦੇ ਨਾਲ ਖੜੀਏ। ਕਿਸੇ ਦਾ ਭਾਈ, ਕਿਸੇ ਦਾ ਪਤੀ ਤੇ ਪੁੱਤ ਇਸ ਤਰ੍ਹਾਂ ਕੁੱਟ ਦੇਣਾ, ਇਸ ਤਰ੍ਹਾਂ ਮਾਰ ਕਟਾਈ ਕਰ ਦੇਣੀ, ਤੇ ਉਹ ਦਰ ਦਰ ਤੇ ਉਹਨਾਂ ਦੀ ਸਾਡੀ ਭੈਣ ਨਾਲ ਬਿਲਕਦੀ ਫਿਰਦੀ ਹੈ, ਸਾਡੀ ਸੁਣਵਾਈ ਕਿਤੇ ਨਹੀਂ ਹੋ ਰਹੀ। ਤੇ ਦੁੱਖ ਸਾਨੂੰ ਇਸ ਗੱਲ ਦਾ ਹੈਗਾ। ਹਾਂ, ਇਨਸਾਫ ਦਿੱਤਾ ਹੁੰਦਾ ਅਸੀਂ ਜਮਾ ਨਹੀਂ ਬੋਲਦੇ ਸੀ, ਨਾ ਪਰਿਵਾਰ ਬੋਲਦਾ ਸੀ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਦਿਓ, ਤਾਂ ਕਿ ਪਤਾ ਲੱਗ ਸਕੇ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਕਿੰਨੇ ਹਾਲਾਤਾਂ ਦੇ ਵਿੱਚ ਕਿਵੇਂ ਜਿਹੜਾ ਫੌਜੀ ਇੱਕ ਪਰਿਵਾਰ ਤੇ ਹਮਲਾ ਕਰਨ ਦੇ ਬਾਵਜੂਦ ਆਪਣੇ ਹੀ ਜਿਹੜਾ ਪੁਲਿਸ ਮੁਲਾਜ਼ਮ ਨੂੰ ਬਚਾ ਰਹੀ ਆ ਤੇ ਕਰਨਲ ਪਰਿਵਾਰ ਤੇ ਹੀ ਜਿਹੜਾ ਦਬਾਅ ਪਾ ਰਹੀ ਆ। ਇਸ ਕਰਕੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਵੀ ਜਿਹੜੇ ਸੁਝਾਅ ਵੀ ਜ਼ਰੂਰ ਦੇਣੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਨਲ ਮਾਮਲੇ ਨੂੰ ਲੈ ਕੇ ਰੋਜ਼ ਕੋਈ ਨਾ ਕੋਈ ਅਪਡੇਟ ਸਾਹਮਣੇ ਆ ਰਹੀ ਹੈਗੀ ਹੈ ਤੇ ਹੁਣ ਕਰਨਲ ਦੀ ਬੀਵੀ ਤੇ ਬੇਟਾ ਕੇਂਦਰੀ ਮੰਤਰੀ ਰਾਜਨਾਥ ਸਿੰਘ ਨੂੰ ਮਿਲੇ ਹੈਗੇ ਆ ਔਰ ਉਹਨਾਂ ਨੇ ਉਸ ਦੇ ਅੱਗੇ ਮੰਗ ਰੱਖੀ ਹੈ ਕਿ ਜਿਹੜੀ ਜਾਂਚ ਪੜਤਾਲ ਹੈ ਉਹ ਸੀਬੀਆਈ ਵਾਲੇ ਕੋਲੋਂ ਕਰਵਾਈ ਜਾਵੇ। ਅਗਰ ਅਸੀਂ ਦੋਸ਼ੀ ਪਾਏ ਜਾਂਦੇ ਹਾਂ ਤੇ ਸਾਡੇ ਉੱਤੇ ਪਰਚਾ ਕਰਵਾਇਆ ਜਾਵੇ ਔਰ ਅਗਰ ਪੁਲਿਸ ਵਾਲੇ ਦੋਸ਼ੀ ਪਾਏ ਜਾਣ ਤੇ ਉਹਨਾਂ ਦੇ ਉੱਤੇ ਪਰਚਾ ਕਰਵਾਇਆ ਜਾਵੇ, ਤਾਂ ਕਿ ਜੋ ਹਕਾਇਕ ਹੈ, ਜੋ ਅਸਲ ਚੀਜ਼ਾਂ ਹੈ, ਉਹ ਸਾਹਮਣੇ ਆ ਸਕਣ। ਹਜੇ ਤੱਕ ਜਿਹੜਾ ਕਿ ਇੱਕ ਸਿਰਫ ਸਿਲਸਿਲਾ ਚੱਲ ਰਿਹਾ ਗੱਲਬਾਤ ਦਾ, ਅਫਵਾਹਾਂ ਦਾ ਜਿਹੜਾ ਬਾਜ਼ਾਰ ਗਰਮ ਹੈ, ਉਹਨੂੰ ਖਤਮ ਕੀਤਾ ਜਾ ਸਕੇ, ਜੋ ਅਸਲ ਹਕਾਇਕ ਹੈ ਉਹ ਬਿਆਨ ਹੋਣ ਔਰ ਜੋ ਕਸੂਰਵਾਰ ਹੈ ਉਹਨੂੰ ਸਜ਼ਾ ਦਿੱਤੀ ਜਾਵੇ, ਕਿਉਂਕਿ ਅਗਰ ਇਸ ਦੇਸ਼ ਦੇ ਵਿੱਚ ਕਰਨਲ ਦਾ ਇਹ ਹਾਲ ਹੈ ਤੇ ਆਮ ਬੰਦਾ ਕਿਸ ਤਰ੍ਹਾਂ ਸੇਫ ਰਹਿ ਸਕਦਾ ਹੈ? ਕਰਨਲ ਦਾ ਮਾਮਲਾ ਵੀ ਤੁਹਾਡੇ ਸਾਹਮਣੇ ਹੈਗਾ ਵੈ ਕਿ ਕਰਨਲ ਜਿਹੜਾ ਆਪ ਜ਼ਖਮੀ ਹੈਗਾ, ਉਹਦੀ ਪਤਨੀ ਤੇ ਉਹਦਾ ਬੇਟਾ ਉਹਦਾ ਬੇਟਾ ਵੀ ਜਿਹਦਾ ਸਿਰ ਫਟਿਆ ਹੈ, ਉਹ ਕਦੀ ਧਰਨੇ ਲਾ ਰਹੇ ਹੈਗੇ ਆ, ਕਦੀ ਕਿਸੇ ਨਾਲ ਮੁਲਾਕਾਤ ਹੋ ਰਹੀ ਹੈ, ਕਦੀ ਕੋਈ ਚੀਜ਼ ਸਾਹਮਣੇ ਆ ਰਹੀ ਹੈਗੀ ਹੈ ਕਿ ਹਜੇ ਤੱਕ ਉਹ ਵੀ ਪਰੇਸ਼ਾਨੀਆਂ ਤੇ ਮੁਸ਼ਕਲਾਂ ਦੇ ਵਿੱਚ ਹੀ ਹੈਗੀ ਹੈ, ਤੇ ਉੱਥੇ ਆਮ ਜਿਹੜਾ ਵਾਸੀ ਹੈਗਾ ਵਾ ਉਹਦਾ ਕੀ ਹਾਲ ਹੋ ਸਕਦਾ ਹੈਗਾ ਵਾ? ਫਿਰ ਤੁਸੀਂ ਕਮੈਂਟਸ ਦੇ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।